ਹੈਲੋ।
ਹੁਣ ਨਾ ਫੜੀ ਕਾਲੇ।
ਯਾਰ, ਇਹ ਗੱਲਾਂ ਹੀ ਇੰਨੇ ਨਹੀਂ ਹੋਣੀ।
ਬੋਣੀ ਕਰਨੀ ਯਾਰ।
ਕੱਚਾ ਕੰਮ ਆ, ਕੱਚਾ ਕੰਮ ਆ। ਬੋਣੀ ਦਾ ਕਰਨਾ, ਕੱਚਾ ਕੰਮ ਆ। ਮੈਂ ਤਾਂ
ਉਹ ਐ ਨਹੀਂ ਕਰਦਾ, ਸੋਨੇ ਵਰਗੀ ਮੈਂਹ ਵੀਰੇ।
ਵੱਡਾ ਵੀਰ, 15,000 ਖਰਚਾ।
ਉਹ ਵੀਰੇ, ਮੈਂ ਤੇਰੀ ਗੱਲ ਮੰਨਦਾ, ਦੁੱਧ ਵਾਲੀ ਲੈ ਕੇ ਜਾਣਾ।
ਜੇ ਚੰਗੀ ਨਿਕਲ
ਲੈ ਮਿੱਤਰੋ, ਆਪਾਂ ਨਾ ਧਨੌਲੇ ਪਹੁੰਚੇ ਹੋਏ ਸੀ, ਜਿਹੜੀ ਹਾਲਾਂਕਿ 11 ਤਰੀਕ ਨੂੰ ਲੱਗਦੀ ਆ ਮਹੀਨੇ 'ਚ। ਵੱਡੀ ਮੰਡੀ ਹੁੰਦੀ ਹੈ ਜਿਹੜੀ 11 ਤਰੀਕ ਨੂੰ ਲੱਗਦੀ ਹੈ, ਜਿਹੜੀ 27 ਨੂੰ ਲੱਗਦੀ ਹੈ ਉਹ ਛੋਟੀ ਹੋ ਜਾਂਦੀ ਆ। ਤੇ ਲੋਕਲ ਮੰਡੀ ਜਿਹੜੀ 11 ਤਰੀਕ ਵਾਲੀ, ਅੱਜ ਮੰਡੀ ਦੇ ਭਾਅ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ, ਕਿਉਂਕਿ ਰੇਟ ਹੀ ਇਹੋ ਜਿਹੇ ਕਰਤੇ ਲੋਕਾਂ ਨੇ ਜਿਹੜੇ ਮੰਨ ਲਾ ਹੋਸ਼ ਉਡਾਉਣ ਵਾਲੇ। 11 ਤਰੀਕ ਨੂੰ ਮੰਡੀ ਲੱਗਦੀ ਹੈ ਧਨੌਲੇ, ਤੇ ਆਜੋ ਫਿਰ ਮੰਡੀ ਦੇ ਵਿੱਚ ਆਪਾਂ ਚੱਲਦੇ ਹਾਂ, ਤੁਹਾਨੂੰ ਸਾਰਾ ਦਿਖਾਉਣੇ ਆ ਕਿੰਨੇ ਕਿੰਨੇ ਰੇਟ ਦੀਆਂ ਮੱਝਾਂ ਆਈਆਂ, ਕਿੰਨੇ ਕਿੰਨੇ ਰੇਟ ਦੀਆਂ ਮੱਝਾਂ ਵਿਕੀਆਂ। ਆਜੋ ਫਿਰ। ਲੈ ਮਿੱਤਰੋ ਨਾ ਬਾਈ ਝੋਟੀ ਲੈ ਕੇ ਆਇਆ ਮੰਡੀ ਤੇ, ਲੈ ਕੇ ਵੀ ਆਇਆ ਨਾ, ਸਿਰਾ ਗੱਲਬਾਤ ਕਰੀ ਪਈ ਆ। ਝੋਟੀ ਦੇ ਪਹਿਲਾਂ ਤੁਸੀਂ ਦਰਸ਼ਨ ਕਰ ਲਓ ਤੇ ਫੇਰ ਤੁਸੀਂ ਕੀਮਤ ਸੁਣ ਕੇ ਵੀ ਹੈਰਾਨ ਰਹਿ ਜਾਓਗੇ, ਦੁੱਧ ਸੁਣ ਕੇ ਵੀ। ਤੇ ਚੰਗੀ ਹੈ ਝੋਟੀ, ਕੱਦ ਵੀ ਵੱਡਾ। ਤੇ ਇੱਕ ਵਾਰੀ ਆਪਾਂ ਤੋਰ ਕੇ ਦਿਖਾ ਦਈਏ ਤੇ ਫੇਰ ਬਾਈ ਨਾਲ ਸਾਰੀ ਪ੍ਰੋਪਰ ਗੱਲਬਾਤ ਕਰਾਂਗੇ। ਇੱਕ ਵਾਰੀ ਝੋਟੀ ਤੁਸੀਂ ਤੁਰਦੀ ਚੈੱਕ ਕਰੋ, ਤੋਰ ਬਾਈ ਮੁੰਡਿਆ ਕਰਾਂ, ਤੁਰਦੀ ਚੈੱਕ ਕਰੋ ਤੇ ਕੀ ਗੱਲਬਾਤ ਆ ਕਮੈਂਟ ਕਰਕੇ ਜਰੂਰ ਦੱਸ ਦਿਓ ਮਿੱਤਰੋ, ਜੇ ਕਮੀ ਤੁਹਾਨੂੰ ਲੱਗਦੀ ਹੈ ਕੋਈ, ਪਰ ਮੈਨੂੰ ਤਾਂ ਇਹਦੇ ਵਿੱਚ ਕੋਈ ਕਮੀ ਨਹੀਂ ਲੱਗਦੀ। ਤੇ ਹਵਾਨਾ ਹਵੂਨਾ ਕੀ ਹੈ, ਜਮਾ ਵਾਜਾ ਵਾਜਾ ਕਰ ਦਿੰਦੇ ਮੰਡੀ 'ਚ। ਥਣ ਲੇਵਾ ਬਿਲਕੁਲ ਸਾਫ਼ ਆ, ਇੱਕ ਨੰਬਰ ਤੇ ਜਮਾ, ਠੀਕ ਹੈ। ਚੋਣ ਚੂਣ ਚੰਗਾ ਲੱਗਿਆ ਤੇ ਲੇਵਾ ਲੈ ਕੇ ਮੈਂ ਤੋਂ ਤੁਰਿਆ ਨਹੀਂ ਜਾਂਦਾ। ਚੰਗੇ ਦੁੱਧ ਰਿਕਾਰਡ ਦੀ ਆ ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਆ। ਇੱਕ ਵਾਰੀ ਝੋਟੀ ਬੰਨ੍ਹ ਦਈਏ, ਰਿੰਗ ਸਿੰਗ ਆ ਤੇ ਚੰਗੀ ਹੈ ਹਨਾ। ਜੇ ਆਪਾਂ ਗੱਲ ਕਰੀਏ ਤਾਂ ਬਾਈ ਨੇ ਵੀ ਸ਼ਿੰਗਾਰਨ ਕੰਨੀਓਂ ਕਮੀ ਨਹੀਂ ਛੱਡੀ ਕੋਈ। ਧਨੌਲੇ ਪਹੁੰਚੇ ਹੋਏ ਸੀ ਮੰਡੀ ਤੇ, 11 ਵਾਲੀ ਤੇ ਵੱਡੀ ਮੰਡੀ ਆ। ਤੇ ਬਾਕੀ ਆਪਾਂ ਸਾਰੀ ਗੱਲਬਾਤ ਬਾਈ ਨਾਲ ਕਰਦੇ ਆਂ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ, ਇੱਕ ਵਾਰ ਤਾਂ ਨਾਮ ਦੱਸਿਓ ਆਪਣਾ।
ਮੇਰਾ ਨਾਮ ਹਰਜੀਤ ਆ ਬਾਈ।
ਠੀਕ ਆ ਹਰਜੀਤ ਬਾਈ, ਜੇ ਇਸ ਝੋਟੀ ਦੀ ਗੱਲ ਕਰ ਲਈਏ ਤਾਂ ਕਿੰਨਵੇਂ ਸੂਏ ਆ?
ਦੂਜੇ ਸੂਏ ਭਰਾ।
ਠੀਕ ਆ, ਵਪਾਰ ਦਾ ਕੰਮ ਆ ਆਪਣਾ ਬਾਈ ਕੇ?
ਵਪਾਰ ਦਾ ਬਾਈ।
ਠੀਕ ਆ, ਵਪਾਰ ਦਾ ਸ਼ੌਂਕ ਹੀ ਆ।
ਸ਼ੌਂਕ ਹੀ।
ਲੈ ਮਿੱਤਰੋ, ਬਾਈ ਹਰਜੀਤ ਦਾ ਵਪਾਰ ਦਾ ਕੰਮ ਆ, ਸ਼ੌਂਕ ਹੀ ਆ। ਕਹਿੰਦਾ ਬਾਈ, ਕਹਿੰਦਾ ਸ਼ੌਂਕ ਦੇ ਪਸ਼ੂ ਖਰੀਦਦੇ ਆ, ਮਹਿੰਗਾ ਸਸਤਾ ਕੋਈ ਨਹੀਂ ਦੇਖਦੇ ਹੁਣ, ਹਨਾ?
ਹਾਂ ਬਾਈ, ਜਿਹੀ ਜੀ ਮੈਂਹ ਉਹੋ ਜਿਹੇ ਪੈਸੇ ਲਾ।
ਉਹੋ ਜਿਹੇ ਪੈਸੇ। ਠੀਕ ਆ। ਤੇ ਹਰਜੀਤ, ਆਪਣਾ ਪਿੰਡ ਕਿਹੜਾ ਬਾਈ?
ਪਿੰਡ ਹੇੜੀ ਕੇ ਜੀ।
ਹੇੜੀ ਕੇ ਕਿੱਥੇ ਰਹਿ ਗਿਆ?
ਯਾਰ ਹੈਗਾ ਬਾਈ ਸ਼ੇਰਪੁਰ ਥਾਣੇ ਕੋਲੇ।
ਸ਼ੇਰਪੁਰ ਥਾਣੇ ਕੋਲੇ, ਜ਼ਿਲ੍ਹਾ ਸੰਗਰੂਰ ਆ? ਬਰਨਾਲਾ ਕਿ ਸੰਗਰੂਰ ਆ?
ਜ਼ਿਲ੍ਹਾ ਸੰਗਰੂਰ, ਸੰਗਰੂਰ, ਸੰਗਰੂਰ।
ਸੰਗਰੂਰ ਬਾਰਡਰ ਤੇ ਰਹਿ ਗਿਆ।
ਹਾਂ, ਹਾਂ।
ਠੀਕ ਆ। ਤੇ ਹਰਜੀਤ, ਜੇ ਆਪਾਂ ਬਾਈ ਝੋਟੀ ਗੱਲ ਕਰ ਲਈ, ਦੂਜੇ ਸੂਏ ਕਹਿੰਦੇ ਤੂੰ?
ਦੂਜੇ ਸੂਏ ਭਰਾ।
ਦੂਜੇ ਸੂਏ। ਕੈ ਦਿਨ ਹੋ ਗਏ ਅੱਜ?
ਅੱਜ ਨੂੰ 15 ਦਿਨ ਹੋ ਗਏ ਸੂਈ ਨੂੰ ਬਾਈ।
15 ਦਿਨ ਸੂਈ ਆ।
राम राम मेरी सारी बाहणां नै, काकी ताइयां नै। जे थारी भैंस सातवें महीने में ग्याभण लाग गई हो, तो जो तुम ईब खवाओगे, वो ही ब्यांत पे दिखेगा। और दिखेगा क्यूकर? जब उसकी लेवटी सुथरी और बढ़िया तैयार हो जाएगी, जब ठोक के ना बाल्टी दूध की काढ़ोगी, तो उस खातर बाट के देखण लाग रही हो? तावली ही जाओ, ना तो बालकां के बाबू ने भेज दो मेडिकल स्टोर पे, उड़ै तै लेके आओ राइट एच। राइट एच नै 10-10 ml तड़के सांझ रोटियां में चोपड़ के नै दो। इसतै थारी भैंस की लेवटी भी बढ़िया तैयार होगी और झोटी भी सुथरी दिखेगी। या पहले 1 लीटर की पैकिंग में आया करती, इब 2 की में भी आ गई है। और बेबे, और भी घणी जानकारी चाहिए सै ना, तो इस नंबर पर फोन कर लियो, 7892042000।
हर पशुपालक की पसंद, राइट एच।
ਸੂਈ ਹੈ ਮਿੱਤਰੋ, ਦੁੱਧ ਬਾਈ ਇਸ ਟਾਈਮ?
ਹੁਣ ਹੈ 21-22 ਲੀਟਰ ਠੰਡਾ।
ਪੂਰਾ?
ਹਾਂ।
ਮਨਿਆ ਦੇਗਾ?
ਹਾਂ, ਹਾਂ।
ਕਈ ਵਾਰ ਕਹਿਣ ਤੇ ਕਰਾਉਣ
ਨਹੀਂ, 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 ਠੰਡਾ ਕੰਡੇ ਵਾਲਾ। ਮਗਰ ਕੱਟੀ ਅਰਜਨ ਕੁੰਗੜ ਦੀ।
ਬਾਈ ਹਰਜੀਤ ਦਾ ਕਹਿਣਾ, ਕੰਡਾ ਲੈ ਕੇ ਆ ਜਾਓ ਮਿੱਤਰੋ, ਤਿੰਨ ਟਾਈਮ ਚਵਾਈ ਕਰਕੇ ਦੇਖ ਲਿਓ। 21 ਕਿਲੋ ਬਾਈ?
ਹਾਂ, ਹਾਂ।
21 ਕਿਲੋ ਦੁੱਧ ਹੁਣ ਮੌਕੇ ਦਾ ਪੂਰਾ ਤਿਆਰ ਆ, ਮਗਰ ਆ ਕੱਟੀ ਅਰਜਨ ਕੁੰਗੜ ਦੀ। ਪ੍ਰੂਫ ਹੈਗੇ ਬਾਈ ਆਪਣੇ ਕੋਲੇ?
ਹਾਂ, ਹਾਂ।
ਕੱਟੀ ਦੇ ਸੀਮਨ ਸੂਮਨ?
ਨਾ, ਸੀਮਨ ਦੇ ਨਹੀਂ ਹੈਗੇ ਬਾਈ।
ਬਸ ਊਂ ਮੰਨ ਲਾ ਵੀ ਅਰਜਨ ਕੁੰਗੜ ਦਾ ਕਹਿ ਕੇ ਭਰਾਇਆ ਸੀ।
ਹਾਂ, ਹਾਂ, ਹਾਂ।
ਅਰਜਨ ਕੁੰਗੜ ਦੀ ਕੱਟੀ ਆ, ਝੋਟੀ ਦੂਜੇ ਸੂਏ, 21 ਕਿਲੋ ਦੁੱਧ ਇਸ ਟਾਈਮ ਤਿਆਰ ਆ। ਤੇ ਕੀ ਉਮੀਦ ਲੱਗਦੀ ਹੈ ਬਾਈ ਹਰਜੀਤ, ਦੁੱਧ ਦੀ ਕਿੰਨਾ ਕੁ ਪਾਊਗੀ?
ਦੁੱਧ ਬਾਈ ਇਹ 25 ਕੁ ਲੀਟਰ ਤੇ ਵਗ ਜੂ।
25 ਜਾਊ।
ਬਾਕੀ ਵਾਲੀ ਸੇਵਾ ਤੇ ਆ।
ਸੇਵਾ ਤੇ ਆ।
ਹਾਂ।
ਜੇ ਆਪਣੇ ਕੋਲੇ ਰਹੀ, ਮੰਨ ਲਾ 25 ਦੇ ਤੋਰ ਦਿਆਂਗੇ।
ਵਗ ਜੂ, ਵਗ ਜੂ ਆਰਾਮ ਨਾਲ।
ਠੀਕ ਆ, ਬਾਈ ਕਹਿੰਦਾ 25 ਦੇ ਤੋਰ ਦਿਆਂਗੇ ਜੇ ਆਪਣੇ ਕੋਲੇ ਖੜੀ ਰਹੀ। ਬਾਕੀ ਤੁਸੀਂ ਕੰਡਾ ਲਿਆਉਣਾ ਮਿੱਤਰੋ, ਬਾਈ ਹਰਜੀਤ ਨਾਲ ਟੈਲੀਫੋਨ ਕਰ ਲਿਓ। ਬਾਈ, ਇੱਕ ਵਾਰ ਤਾਂ ਨੰਬਰ ਬੋਲ।
94177 ਜੀ। 79895।
ਫੋਨ ਨੰਬਰ ਕਰਕੇ ਬਾਈ ਕੋਲੇ ਆਓ, ਪੂਰਾ ਕੰਡਾ ਲੈ ਕੇ ਨਾਲ ਤਿੰਨ ਟਾਈਮ ਚਵਾਈ ਕਰਕੇ ਦੇਖ ਲਓ ਝੋਟੀ ਦੀ। ਜੇ ਦੁੱਧ 21 ਕਿਲੋ ਹੁਣ ਇਸ ਟਾਈਮ ਹੋਇਆ ਤਾਂ ਬਾਈ ਲੈ ਜਾਓ, ਨਹੀਂ ਖੜੀ ਹਨਾ?
ਹਾਂ, ਹਾਂ ਬਾਈ।
ਅਰਜਨ ਕੁੰਗੜ ਦੀ ਕੱਟੀ ਆ, ਮਗਰ ਦੂਜੇ ਸੂਏ ਝੋਟੀ ਆ। ਤੇ ਹਰਜੀਤ ਬਾਈ, ਰੇਟ ਦੀ ਗੱਲ ਆ ਜਾਂਦੀ ਆ, ਰੇਟ ਕੀ ਕਰਦਾ?
ਰੇਟ ਬਾਈ 11 ਲੱਖ।
11 ਲੱਖ। ਮਾਣ ਤਾਣ ਹੋ ਜੂ?
ਹਾਂ, ਮੌਕੇ ਤੇ ਮਾਣ ਤਾਣ ਹੋ ਜੂ। ਮੌਕੇ ਤੇ ਕਰ ਲਾਂਗੇ।
ਮੌਕੇ ਤੇ ਮਾਣ ਤਾਣ ਕਰ, ਰੇਟ ਮੰਡੀ ਹਿਸਾਬ ਕਰਤਾ।
ਮੰਡੀ ਦੇ ਹਿਸਾਬ ਨਾਲ।
ਰੇਟ ਬਾਈ ਨੇ ਕਿਹਾ ਮੰਡੀ ਹਿਸਾਬ ਕਰਤਾ 11 ਲੱਖ ਰੁਪਈਆ। ਅੱਜ ਮੰਡੀ ਤੇ ਪਹੁੰਚਿਆ ਬਾਈ, ਚੰਗਾ ਚੰਗਾ ਮਾਲ, ਪੂਰੇ ਟੌਪ ਟੌਪ ਦੀਆਂ ਮੱਝਾਂ ਨੇ। ਠੀਕ ਆ, ਜਿਹੜੇ ਭਰਾ ਕਹਿੰਦੇ ਲੱਖ ਲੁੱਖ ਵਾਲੇ ਤਾਂ ਟਾਈਮ ਲੰਘ ਚੁੱਕੇ ਨਾ ਬਾਈ।
ਬਾਈ। ਤੋਕੜ ਲਿਆਂਦੀ 3 ਲੱਖ ਦੀ।
ਲੈ ਬਾਈ ਤੋਂ ਸੁਣ ਲਓ, ਤੋਕੜ ਲਿਆਂਦੀ 3 ਲੱਖ ਰੁਪਏ ਦੀ। ਜਿਹੜੇ ਭਰਾ ਹਜੇ ਖਰੀਦਣ ਨੂੰ ਫਿਰਦੇ ਨਾ ਵੀ ਕੋਈ 80,000 ਦੀ ਮੱਝ ਲੈ ਲਾਂ, 70 ਦੀ, ਲੱਖ ਦੀ, ਤਾਂ ਉਹ ਟਾਈਮ ਲੰਘ ਗਏ। ਤੇ ਮਿੱਤਰੋ, 11 ਲੱਖ ਦੀ ਤੁਹਾਡੇ ਸਾਹਮਣੇ ਦੂਜੇ ਸੂਏ ਝੋਟੀ ਖੜੀ ਆ ਤੇ ਨਾਲ ਹੀ ਇੱਕ 25 ਲੱਖ ਦੀ ਝੋਟੀ, ਉਹ ਵੀ ਤੁਹਾਨੂੰ ਦਿਖਾਈ ਸੀ। ਤੇ ਬਾਕੀ ਬਾਈ ਹਰਜੀਤ ਨਾਲ ਸੰਪਰਕ ਕਰ ਲਓ। ਇੱਕ ਵਾਰੀ ਨੰਬਰ ਹੋਰ ਬੋਲ ਦੇ ਹਰਜੀਤ।
94177 ਜੀ, 79895।
ਘਰੇ ਵੀ ਹੁੰਦੀਆਂ ਆਪਣੇ ਕੋਲੇ?
ਹਾਂ, ਘਰੇ ਵੀ ਹੁੰਦੀਆਂ।
ਘਰੇ ਬਾਈ ਕੋਲੇ ਤਾਜ਼ੀਆਂ ਸੂਈਆਂ, ਕਈ ਵਾਰ ਤਸੱਲੀ ਕਰਨੀ ਠੀਕ ਆ, ਉਰੇ ਵੀ ਬਾਈ ਕਹਿੰਦਾ 10 ਲੈ ਕੇ ਆਏ, ਤਿੰਨ ਮੱਝਾਂ ਜਿਹੜੀਆਂ ਸੇਲ ਹੋ ਗਈਆਂ।
ਹੁੰਦੀ ਆ ਉਰੇ ਵੀ 10 ਸੀ, ਤਿੰਨ ਸੇਲ ਹੋ ਗਈਆਂ।
ਚੰਗੇ ਰੁਪਈਆਂ ਵਾਲੀਆਂ ਚੰਗੀਆਂ ਮੱਝਾਂ ਮਿਲਦੀਆਂ ਨੇ ਬਾਈ ਕੋਲੇ, ਜਦੋਂ ਵੀ ਮਰਜ਼ੀ ਤੁਸੀਂ ਘਰੇ ਵੀ ਜਾ ਸਕਦੇ ਹੋ ਤੇ ਬਾਈ ਨਾਲ, ਹਰਜੀਤ ਨਾਲ ਸੰਪਰਕ ਜ਼ਰੂਰ ਕਰ ਲਿਓ। ਮਿੱਤਰੋ ਨੇ ਇੱਕ ਬਾਈ ਕੋਲ ਤਾਜ਼ੀ ਸੂਈ ਝੋਟੀ ਆ ਤੇ ਦਿਖਾਉਣ ਲੱਗਿਆ, ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਤੇ ਝੋਟੀ ਵੀ ਜਮਾਂ ਯਾਰ ਕਮਾਲ ਕਰੀ ਪਈ ਆ, ਤਿਆਰ ਬਾਈ ਨੇ ਪੂਰੀ ਵਧੀਆ ਕਰੀ ਆ। ਤੇ ਬਾਕੀ ਪਿੱਠ ਪੁੜਾ ਚੈੱਕ ਕਰੋ ਇੱਕ ਵਾਰੀ ਹਨਾ, ਤੇ ਪੂਰੀ ਸ਼ੌਂਕ ਨਾਲ ਖੁਰਾਕ ਪਾ ਕੇ ਪਾਲੀ ਹੋਈ ਆ। ਤੇ ਅਡਰ ਵੀ ਤੋਂ ਝੋਟੀ ਦਾ ਚੈੱਕ ਕਰ ਲਓ ਤੁਰਦੀ ਦਾ, ਤੇ ਬਹਿ ਜਾ ਬਹਿ ਜਾ ਕਰਦੀ ਜਾਂਦੀ ਹੈ ਹਨਾ ਸਾਰੀ ਮੰਡੀ ਦੇ ਵਿੱਚ। ਚੰਗੀ ਹੈਗੀ ਤੇ ਬਾਕੀ ਤਾਜ਼ੀ ਸੂਈ ਹੋਈ ਆ, ਮਾਂਗਰ ਵੀ ਕੱਟੀ ਆ, ਮਾਂਗਰ ਕੱਟੀ ਆ। ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਸਾਂਝੀ ਕਰਾਂਗੇ ਹਨਾ। ਤੇ ਚੰਗੇ ਪਸ਼ੂਆਂ ਜਿਹੜੀ ਕੀਮਤ ਜ਼ਿਆਦੇ ਆ ਮਿੱਤਰੋ, ਜੇ ਕਈ ਵਾਰ ਮੰਨ ਲਾ ਸ਼ੌਂਕ ਦੇ ਪਸ਼ੂ ਲੈਣੇ ਆ ਤਾਂ ਆਪਾਂ ਰੇਟ ਵੀ ਖੁੱਲ੍ਹਾ ਲਾਉਣਾ ਪੈਣਾ। ਤੇ ਬਾਕੀ ਜੈਡ ਬਲੈਕ ਆ, ਠੀਕ ਆ, ਮਾਂਗਰ ਕੱਟੀ ਆ, ਤਾਜ਼ੀ ਸੂਈ ਹੋਈ ਆ। ਇੱਕ ਵਾਰੀ ਮੰਨ ਲਾ ਸਪੇਸ ਦਿਖਾ ਬਾਈ ਨੇੜਿਓਂ ਆ ਕੇ ਨਾ, ਮਾੜਾ ਥਣ ਥੁਣ ਤੇ ਪੂਰਾ ਸਪੇਸ ਤੇ ਆ।
ਤੇ ਲੇਵਾ ਚੰਗਾ ਝੋਟੀ ਦਾ, ਮੂਹਰ ਨੂੰ ਜਿਵੇਂ ਆਪਾਂ ਕਹੀਏ ਤੱਕ ਜ਼ਿਆਦੇ ਪਾਉਂਦੀ ਐ। ਬੰਨ੍ਹ ਦਿੰਦਾ ਬਾਈ ਕਿ ਚੱਕਰ ਨਹੀਂ ਕੋਈ, ਮੋੜ ਦਾ ਮਾੜਾ ਬੰਨ੍ਹ ਦੇ। ਤੇ ਮਗਰ ਕੱਟੀ ਆ, ਕੱਟੀ ਵੀ ਸੋਹਣੀ ਆ, ਕੱਟੀ ਦੀ ਪੂਛ ਚਿੱਟੀ ਆ, ਝੋਟੀ ਪੂਰੀ ਜੈਡ ਬਲੈਕ ਆ। ਬੰਨ੍ਹ ਦੇ ਬਾਈ। ਤੇ ਬਾਕੀ ਆਪਾਂ ਪੂਰੀ ਗੱਲਬਾਤ ਬਾਈ ਨਾਲ ਕਰਦੇ ਆ, ਕੀ ਰੇਟ ਕਰਦਾ, ਕਿੰਨਾ ਕੁ ਦੁੱਧ ਬਾਦ ਆ, ਤੇ ਪੂਰੀ ਜਾਣਕਾਰੀ ਲੈ ਕੇ ਦਿੰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸੋ ਪਹਿਲਾਂ ਆਪਣਾ।
ਸਵਿੰਦਰ ਸਿੰਘ ਜੀ।
ਠੀਕ ਆ ਸਵਿੰਦਰ, ਪਿੰਡ ਬਾਈ?
ਝੰਡਾ ਬੰਨਾ ਜੀ।
ਝੰਡਾ?
ਕੰਡਾ ਬੰਨਾ।
ਕੰਡਾ ਬੰਨਾ, ਲੁਧਿਆਣੇ ਜ਼ਿਲ੍ਹੇ ਦਾ?
ਨਾ, ਬਠਿੰਡੇ ਦਾ ਜੀ ਆਪਣਾ।
ਬਠਿੰਡੇ ਦਾ। ਕਿੱਥੇ ਰਹਿ ਗਿਆ?
ਭਾਈ ਰੂਪੇ ਨੇ।
ਭਾਈ ਰੂਪੇ ਨਾਲ। ਕੰਡਾ ਬੰਨਾ ਪਿੰਡ ਆ ਬਾਈ ਦਾ, ਜ਼ਿਲ੍ਹਾ ਬਠਿੰਡਾ। ਤੇ ਨੰਬਰ ਬੋਲ ਦੇ ਇੱਕ ਵਾਰੀ ਬਾਈ।
9858 50615।
ਠੀਕ ਆ, ਤੇ ਨਾਂ ਬਾਈ ਦਾ ਸੁਰਿੰਦਰ ਆ। ਤੇ ਸੁਰਿੰਦਰ ਜੀ, ਆਪਾਂ ਝੋਟੀ ਦੀ ਗੱਲ ਕਰ ਲਈ ਬਾਈ, ਕਿੰਨਵੇਂ ਸੂਏ ਆ?
ਇਹ ਦੂਜੇ ਸੂਏ ਆ ਜੀ।
ਵਪਾਰ ਕਰਦੇ ਆ, ਘਰ ਦੀ ਆ?
ਘਰ ਦੀ
ਘਰ ਦੀ ਆ। ਦੂਜੇ ਸੂਏ ਸੂਈ ਹੋਈ ਆ, ਕੈ ਦਿਨ ਹੋ ਗਏ ਅੱਜ?
ਸੂਈ ਨੂੰ ਹੋ ਗਏ 18 ਕੁ ਦਿਨ।
18 ਦਿਨ। ਦੁੱਧ ਹੁਣ ਫਿਰ ਤਾਂ ਪੂਰੀ ਦੁੱਧ ਹੈ ਹਨਾ?
ਦੁੱਧ 15 ਕਿਲੋ ਹੈਗਾ।
ਪੀਕ ਲੈਵਲ ਤੇ। ਨਹੀਂ, ਹੋਰ ਵਧੂਗਾ ਹੁਣ ਕਿ ਵੱਧਦੀ ਨਹੀਂ?
ਹੁਣ ਵਧ ਜੇ, ਅੱਧਾ ਕਿਲੋ ਵਧ ਜੇ।
ਮੈਲੇ ਤੇ ਚੱਲ ਹਟੀ?
ਹਾਂ, ਚੱਲ ਹਟੀ।
ਫੇਰ ਤਾਂ ਕੀ ਵਧਣਾ, ਮੁਸ਼ਕਲ ਆ।
15 ਕਿਲੋ।
15 ਕਿਲੋ ਝੋਟੀ ਦਾ ਨੈਟ ਦੁੱਧ ਤਿਆਰ ਆ, ਸਾਫ ਸਫਾਈ ਸਾਰੀ ਹੋ ਗਈ, ਮੈਲੇ ਤੇ ਚੱਲ ਹਟੀ, ਪੀਕ ਲੈਵਲ ਤੇ ਆ 15 ਕਿਲੋ। ਕਈ ਵਾਰ ਕੋਈ ਭਰਾ ਮੰਨ ਲਾ ਜ਼ਿਆਦੇ ਖੁਰਾਕ, ਪਾਊਡਰ ਕੱਪਾ ਪਾ ਕੇ, ਠੀਕ ਆ, ਉਹਨਾਂ ਮਲੀਸ਼ਨ ਬਾਈ ਤਾਂ ਪਾਉਂਦਾ ਨਹੀਂ, ਜੇ ਕੋਈ ਪਾਉਂਦਾ ਤਾਂ ਮਤਲਬ ਪਾਉਣਾ ਤਾਂ ਉਹਦੇ ਨਾਲ ਕਿਲੋ 1.5 ਕਿਲੋ ਦਾ ਹੋਰ ਫਰਕ ਪਾ ਸਕਦੀ ਜੇ ਆਪਾਂ ਪੂਰੀ ਮਿਹਨਤ ਕਰ ਲਈਏ, 2 ਕਿਲੋ ਦਾ ਪਾ ਸਕਦੀ ਆ।
ਹਾਂ, ਵੱਧ
ਕਿਉਂ ਉਹਨੂੰ ਰੂਟੀਨ ਦੇ ਵਿੱਚ ਪਾਊਡਰ, ਕੈਲਸ਼ੀਅਮ, ਜਿਵੇਂ ਆਪਾਂ ਕਹਦੀਏ ਰੈਟਮੈਨ ਪਾਊਡਰ ਆਉਂਦਾ ਜਾਂ ਰਾਈਟ ਐਚ, ਕੋਈ ਇਹੋ ਜਿਹਾ ਪ੍ਰੋਡਕਟ ਪਾ ਕੇ ਤਾਂ ਝੋਟੀ ਦੁੱਧ ਹੋਰ 1.5, 2 ਕਿਲੋ ਦੇ ਸਕਦੀ ਆ। ਪਰ ਥੋੜੀ ਜਿਹੀ ਗੁੰਜਾਇਸ਼, ਮੰਨ ਲਾ ਖਰਚਾ ਕਰਨਾ ਪਊ ਹਨਾ ਬਾਈ। ਸੁਰਿੰਦਰ, ਹੁਣ 15 ਕਿਲੋ ਮਨਿਆ ਦੇਗਾ?
ਹਾਂ ਜੀ, ਹਾਂ, ਹਾਂ।
ਕੰਡਾ ਲੈ ਕੇ ਆ ਜੇ ਕੋਈ?
ਹਾਂ, ਹਾਂ, ਕੰਡਾ ਬੰਨੇ।
ਲੈ ਬਾਈ, ਕੰਡਾ ਲੈ ਕੇ ਆਇਓ, ਸੁਰਿੰਦਰ ਕਹਿੰਦਾ ਮਨਿਆ ਦਾਂਗੇ ਆਪਾਂ। ਤਿੰਨ ਟਾਈਮ, ਦੋ ਟਾਈਮ ਕੋਈ ਵੀ ਭਰਾ ਚਵਾਈ ਕਰਕੇ ਦੇਖ ਸਕਦਾ। ਠੀਕ ਆ, 15 ਕਿਲੋ ਨੈਟ ਦੁੱਧ ਤਿਆਰ ਆ, ਜੇ ਤਿਆਰ ਹੋਏ ਤਾਂ ਲੈ ਜਾਓ, ਨਹੀਂ ਖੜੀ ਆ।
ਹਾਂ, ਹਾਂ, ਠੀਕ।
ਮਾਂਗਰ ਕੱਟੀ ਆ। ਠੀਕ ਆ ਸੁਰਿੰਦਰ, ਰੇਟ ਦੀ ਗੱਲ ਆਈ ਬਾਈ।
ਰੇਟ 2 ਲੱਖ ਕਰਦੇ ਆ ਜੀ।
2 ਲੱਖ ਬਾਈ, 2 ਲੱਖ ਮਾਨਤਾਨ ਆਹ ਰੇਟ ਹੈਗਾ, ਮਾਨਤਾਨ ਕਿੰਨਾ ਕਰੇਗਾ?
ਮਾਣ ਕਰ ਦਾਂਗੇ 20,000।
20,000 ਰੁਪਇਆ ਮਾਨਤਾਨ ਬਾਈ ਕਹਿੰਦਾ ਕਰਦੇ ਆ, 1.80 ਦੀ ਕਹਿੰਦਾ ਝੋਟੀ ਦੇ ਦਿਆਂਗੇ ਬਾਈ। ਠੀਕ ਆ, ਝੋਟੀ ਇਹ ਚੰਗੀ, 20,000 ਮਾਨਤਾਨ ਕਰ ਦੂ ਸੁਰਿੰਦਰ। ਤੇ ਇੱਕ ਵਾਰੀ ਸੁਰਿੰਦਰ ਹੋਰ ਗੇੜਾ ਦਵਾ ਦੇ ਬਾਈ। ਝੋਟੀ ਚੰਗੀ ਆ, ਸਿੰਗ ਸੁੰਗ ਦੀ, ਪਿੱਠ ਪੁੜੇ ਦੀ ਬਣਤਰ ਪੂਰੀ, ਖੁਰਾਕ ਪਾ ਕੇ ਆਪਾਂ ਸੁਰਿੰਦਰ ਨੇ ਕਹਦੀ ਪਾਲੀ ਹੋਈ ਆ ਬਾਈ, ਕਮੀ ਕੋਈ ਵੀ ਦੀਂਹਦੀ ਨਹੀਂ ਝੋਟੀ ਦਾ ਹਨਾ। ਪਿੱਠ ਪੁੜਾ ਚੈੱਕ ਕਰੋ ਇੱਕ ਵਾਰੀ ਯਾਰ, ਜਮਾਂ ਐ ਪਈ ਆ, ਬਹਿ ਜਾ ਬਹਿ ਜਾ ਕਰਦੀ ਜਾਂਦੀ ਆ। ਤੇ ਚੰਗੀ ਸਕੀਨ ਆ ਝੋਟੀ, ਦੁੱਧ ਵੀ ਚੰਗਾ ਕੱਢੂ ਜਦੋਂ, ਉੱਪਰੋਂ ਵੀ ਵਧੀਆ ਸਕੀਨ ਆ ਹਨਾ। ਤੇ ਬਾਕੀ ਦੁੱਧ ਵਾਲੀ ਝੋਟੀ ਆ ਭਰਾਵੋ, ਜੇ ਕਿਸੇ ਨੇ ਮੰਨ ਲਾ ਦੋ ਰੱਖਣੀਆਂ ਤਾਂ ਇੱਕ ਰੱਖ ਲੈ ਇਹੋ ਜੀ ਲੈ ਕੇ ਝੋਟੀ ਸਕੀਨ। ਮਾਗਰ ਕੱਟੀ ਆ, ਦੁੱਧ 15 ਕਿਲੋ ਨੈਟ ਤਿਆਰ ਆ। ਬਾਕੀ ਸੁਰਿੰਦਰ ਨਾਲ ਤੁਸੀਂ ਸੰਪਰਕ ਕਰ ਲਿਓ। ਪਿੰਡ ਬਾਈ ਦਾ ਘੰਡਾ ਬੰਨਾ, ਜ਼ਿਲ੍ਹਾ ਬਠਿੰਡਾ ਮਿੱਤਰੋ, ਭਗਤੇ ਭਾਈ ਦੇ ਕੋਲੇ ਰਹਿ ਗਿਆ। ਤੇ ਪੂਰੀ ਜਾਂਚ ਪਰਖ ਕੇ ਤੁਸੀਂ ਝੋਟੀ ਖਰੀਦ ਸਕਦੇ ਹੋ, ਤਸੱਲੀ ਕਰ ਲਿਓ, ਤਿੰਨ ਟਾਈਮ ਕੰਡਾ ਲੈ ਜਾਓ ਨਾਲ ਆਵਰਾ, ਤੇ ਕੋਈ ਵਹਿਮ ਨਹੀਂ ਸੁਰਿੰਦਰ, ਹਨਾ ਬਾਈ?
ਹਾਂ ਜੀ, ਹਾਂ, ਠੀਕ।
ਕੋਈ ਵਹਿਮ ਨਹੀਂ, ਬਾਕੀ ਤਸੱਲੀ ਤੁਸੀਂ ਕਰਨੀ।
ਲੈ ਕੇ ਜਾ।
ਲੈ ਮਿੱਤਰੋ ਨੇ ਇੱਕ ਕੱਚੀ ਝੋਟੀ ਦਿਖਾਉਣਾ ਤੁਹਾਨੂੰ, ਤੇ ਅਡਰ ਵੀ ਬਹੁਤ ਹੀ ਸੋਹਣਾ ਬਣਾਇਆ ਹੋਇਆ, ਹਜੇ ਬਹੁਤ ਦਿਨਾਂ ਦੀ ਕੱਚੀ ਆ। ਤੇ ਬਾਕੀ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦੇਵਾਂਗੇ। ਤੁਰਦੀ ਤੁਸੀਂ ਚੈੱਕ ਕਰ ਲਓ ਤੇ ਅਡਰ ਹਜੇ।
रे भाई, या कोन देंदी दूध, या तो आज भी लात मारै है। ले ये रे छोरा सुआ।
अरे डट जा, डट जा, क्यों तू आप भी मरे, डांगरां ने मारे, जहर लाण लाग रहा तू।
ताऊ, दूध कोन देंदी।
दूध कित तै देगी तू, जहर लाग रहा यू। इसा डांगरां गेल धक्का नहीं करया करदे, अर देण की चीज दिया रे डांगरां ने।
फिर तू बता रे ताऊ, के देऊं मैं इसती?
तो यू दिया रो भाई, राइट मिल्क बूस्टर, धार काढण तै आधा घंटा पहला एक कप तड़की सांझ। अर फिर देख भाई साहब, दूध रे, ओए होए, बढ़िया तो पसा होगा, दो घूंट दूध की फालतू आवेगी।
और अधिक जानकारी के लिए इस नंबर पे कांटेक्ट कर सकते हैं आप, 7890042000।
ਬਹਿੰਦਾ ਆਉਂਦਾ ਮਗਰ ਨੂੰ ਤੇ ਝੋਟੀ ਵੀ ਸੁਨੱਖੀ ਆ। ਜੇ ਆਪਾਂ ਗੱਲ ਕਰ ਲਈਏ ਨਾ, ਚੰਗੇ ਦੁੱਧ ਵਾਲੀ ਆ ਤੇ ਪੂਰੀ ਜਾਣਕਾਰੀ ਲੈ ਕੇ ਦੇਵਾਂਗੇ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਲਿਓ। ਇੱਕ ਗੇੜਾ ਹੋਰ ਦਵਾ ਦਿਓ ਬਾਈ। ਦੇਖ ਕੇ ਸ਼ੇਅਰ ਜਰੂਰ ਕਰ ਦਿਓ, ਨਾਲ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ। ਜਿਹੜੇ ਭਰਾ ਚੈਨਲ ਨੂੰ ਪਹਿਲੀ ਵਾਰ ਦੇਖਦੇ, ਚੈਨਲ ਨੂੰ ਜਰੂਰ ਫੋਲੋ ਕਰ ਲਿਆ ਕਰੋ, ਕਿਉਂਕਿ ਆਪਾਂ ਇਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਤੇ ਬਾਕੀ ਜੇ ਕਿਸੇ ਨੇ ਵੀਡੀਓ ਬਣਵਾਉਣੀ ਹੁੰਦੀ ਹੈ ਤਾਂ ਆਪਣੇ ਨਾਲ ਕੰਟੈਕਟ ਵੀ ਕਰ ਸਕਦਾ, ਆਪਣਾ ਨੰਬਰ ਸਕਰੀਨ ਤੇ ਹੀ ਹੁੰਦਾ। ਤੇ ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਈ, ਥਣਾਂ ਸਪੇਸ ਬਹੁਤ ਹੀ ਸੋਹਣਾ, ਕੱਲਾ ਕੱਲਾ ਥਣ ਆ ਤੇ ਕੱਚੀ ਆ।
ਹੈ ਜੀ। 2.30 ਵੀਰੇ। ਤੋਰ ਦੇ, ਲੰਮੀ ਤੋਰ ਦੇ।
ਪੂਰੀ ਜਾਣਕਾਰੀ ਬਾਈ ਨਾਲ ਲੈ ਕੇ ਦੇਣਾ। ਬਾਈ ਉਧਰ ਨੂੰ ਝਾਕ ਲਈ। ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ।
ਤੇ ਕੀ ਨਾਮ ਕੀ ਹੈ ਬਾਈ?
ਅੰਗਰੇਜ਼ ਸਿੰਘ ਹੈ ਜੀ।
ਅੰਗਰੇਜ਼।
ਹਾਂਜੀ।
ਅੰਗਰੇਜ਼ ਬਾਈ, ਪਿੰਡ ਕਿਹੜਾ ਗਾ?
ਸਾਹੋਕੇ ਜੀ।
ਸਾਹੋਕੇ।
ਸਾਹੋਕੇ।
ਢੱਡਰੀਆਂ ਕੋਲੇ ਜਿਹੜਾ?
ਹਾਂ, ਸਾਹੋਕੇ ਢੱਡਰੀਆਂ।
ਜ਼ਿਲ੍ਹਾ ਬਰਨਾਲਾ ਪੈਂਦਾ?
ਸੰਗਰੂਰ ਜੀ।
ਸੰਗਰੂਰ।
ਸੰਗਰੂਰ।
ਬਾਰਡਰ ਤੇ ਆ ਗਿਆ ਹਨਾ?
ਹਾਂਜੀ।
ਠੀਕ ਆ, ਪਿੰਡ ਬਾਈ ਦਾ ਸਾਹੋਕੇ ਆ, ਜ਼ਿਲ੍ਹਾ ਸੰਗਰੂਰ ਆ ਮਿੱਤਰੋ। ਤੇ ਨਾਂ ਕੀ ਦੱਸਿਆ ਬਾਈ?
ਅੰਗਰੇਜ਼ ਸਿੰਘ ਜੀ।
ਅੰਗਰੇਜ਼। ਅੰਗਰੇਜ਼, ਨੰਬਰ ਬੋਲ ਇੱਕ ਵਾਰੀ।
98784 66706 ਜੀ।
ਇਹ ਬਾਈ ਅੰਗਰੇਜ਼ ਦਾ ਨੰਬਰ ਆ। ਅੰਗਰੇਜ਼, ਜੇ ਆਪਾਂ ਬਾਈ ਝੋਟੀ ਦੀ ਗੱਲ ਕਰ ਲਈਏ ਇਸ ਦੀ, ਮੰਨ ਲਾ ਕਿੰਨੇ ਕੁ ਦਿਨ ਲੈਂਦੀ ਆ?
ਦਿਨ 18 ਤਰੀਕ ਨੂੰ ਪੂਰੇ ਆ ਜੀ।
18 ਤਰੀਕ ਨੂੰ ਦਿਨ ਪੂਰੇ ਆ।
ਹਾਂਜੀ।
ਠੀਕ ਆ, ਤੇ ਲੈ ਜਾ ਬਈ ਇਹਨੂੰ। ਤੇ ਕਿੰਨਵੇਂ ਸੂਏ ਸੂ ਬਾਈ?
ਦੂਜਾ ਸੂਆ ਜੀ।
ਦੂਜਾ।
ਹਾਂਜੀ।
ਪਿਛਲੇ ਵਾਰ ਦੁੱਧ ਕਿੰਨਾ ਸੀਗਾ?
16-17 ਕਿਲੋ ਕੱਢਿਆ ਭਲੂਣ ਨੇ ਜੀ।
ਐਤਕੀ ਕਿੰਨੀ ਕੁ ਉਮੀਦ ਲਾ ਕੇ ਚੱਲੇ?
20 ਕਿਲੋ ਦੁੱਧ ਦੀ ਗਾਰੰਟੀ ਹੈ ਜੀ ਮੈਂ
ਠੀਕ ਆ, 20 ਕਿਲੋ ਦੀ ਬਾਈ ਕਹਿੰਦਾ ਗਾਰੰਟੀ ਆ। ਝੋਟੀ ਲੇਵਾ ਵਧੀਆ ਤਿਆਰ ਕਰਿਆ, ਬਾਕੀ ਹਜੇ ਕਰਦੀ ਆਉਂਦੀ ਆ। 15 ਦਿਨ ਕਹਿੰਦਾ ਸੀਗਾ?
18 ਤਰੀਕ ਨੂੰ ਦਿਨ ਪੂਰੇ।
18 ਤਰੀਕ ਅੱਜ ਹੋ ਗਈ 11, ਹਨਾ, 8 ਦਿਨ ਪਏ ਹਫਤਾ।
8 ਦਿਨ ਬਾਕੀ।
ਕਈ ਵਾਰ ਵੱਧ ਘੱਟ ਲੈ ਜਾਂਦਾ ਪਸ਼ੂ।
ਹਾਂਜੀ।
ਤੇ ਵਧੀਆ ਤਿਆਰ ਹੋ ਕੇ ਆਊਗੀ ਤੇ ਦੁੱਧ ਵੀ ਵਧੀਆ ਕੱਢੂਗੀ। ਤੇ ਅੰਗਰੇਜ਼ ਬਾਈ, ਰਹਿੰਦੀ ਗੱਲ ਰੇਟ ਦੀ ਆ ਜਾਂਦੀ ਆ, ਰੇਟ ਕੀ ਕਰਿਆ?
ਰੇਟ 2.30 ਕਰਿਆ ਜੀ।
2.30, ਮਾਣ ਤਾਣ ਕਿੰਨਾ ਕਰੇਗਾ?
ਪੂਰੇ 2 ਦੀ ਦੇ ਦਾਂਗੇ ਜੀ।
ਪੂਰੇ 2 ਦੀ ਮਿਲ ਜੂ?
ਹਾਂਜੀ।
ਲੈ ਮਿੱਤਰੋ, ਰੇਟ ਬਾਈ 2 ਲੱਖ ਤੇ 30 ਹਜ਼ਾਰ ਕਰਦਾ ਇਸ ਝੋਟੀ ਦਾ। ਤੀਜੇ ਸੂਏ ਇਸ ਵਾਰ ਸੂਗੀ, 18 ਤਰੀਕ ਨੂੰ ਦਿਨ ਪੂਰੇ ਆ। ਠੀਕ ਆ, ਹਫ਼ਤੇ ਕੁ ਦੀ ਹਜੇ ਕੱਚੀ ਆ।
ਹਾਂਜੀ।
ਅਡਰ ਬਹੁਤ ਸੋਹਣਾ ਬਣਾਇਆ, ਬਣਾਉਂਦੀ ਆਉਂਦੀ ਆ ਕਰਮਾਂ ਵਾਲੀ। ਤੇ 2 ਲੱਖ 30 ਹਜ਼ਾਰ ਰੇਟ ਆ, 30,000 ਬਾਈ ਕਹਿੰਦਾ ਮਾਣ ਤਾਣ ਕਰਾਂਗੇ। ਠੀਕ ਆ, 2 ਲੱਖ ਦੀ ਬਾਈ ਕਹਿੰਦਾ ਦੇ ਦਾਂ। ਇੱਕ ਵਾਰੀ ਅੰਗਰੇਜ਼ ਐਡਰੈਸ ਹੋਰ ਬੋਲ ਦੇ, ਪਿੰਡ ਢੱਡਰੀਆਂ?
ਸਾਹੋਕੇ ਜੀ।
ਸਾਹੋਕੇ, ਢੱਡਰੀਆਂ ਦੇ ਕੋਲੇ ਆ, ਜ਼ਿਲ੍ਹਾ ਸੰਗਰੂਰ ਆ।
ਸੰਗਰੂਰ ਹੈ ਜੀ।
ਤੇ ਮੋਬਾਈਲ ਨੰਬਰ ਬੋਲ ਦੇ।
98784 66706 ਜੀ।
ਲੈ ਮਿੱਤਰੋ, ਬਾਕੀ ਅੰਗਰੇਜ਼ ਨਾਲ ਸੰਪਰਕ ਕਰ ਲਿਓ ਜੇ ਤੁਹਾਡੇ ਮੱਝ ਜੱਚਦੀ ਹੈ, ਚੰਗੀ ਮੱਝ ਆ, ਘਰੇ ਰੱਖਣ ਵਾਸਤੇ ਬਰੀਡ ਬਾਜੀ ਆ। ਬਾਕੀ ਥਣਾਂ ਸਪੇਸ ਸਪੂਸ ਵਧੀਆ, ਨਾੜਾਂ ਉੱਭਰ ਕੇ ਵਧੀਆ ਲੇਵੇ ਦੇ ਬਾਹਰ ਆਈ ਜਾਂਦੀਆਂ ਨੇ ਤੇ ਲੇਵਾ ਹਜੇ ਤਿਆਰ ਕਰਦੀ ਆਉਂਦੀ ਹੈ। ਕਈ ਵਾਰ ਸੂ ਕੇ ਪਸ਼ੂ ਪੂਰਾ ਜਿਹੜਾ ਜਗੜ ਲੇਵਾ ਬਣਾਉਂਦਾਗਾ।
ਲੈ ਮਿੱਤਰੋ ਨੇ ਇੱਕ ਬਾਈ ਕੋਲੇ ਨਾ ਸੁਨੱਖੀ ਝੋਟੀ ਦਿਖਾਉਣੇ ਆ ਤੇ ਤਾਜੀ ਸੂਈ ਹੋਈ ਆ, ਕੱਦ ਕਾਠ ਵਜੋਂ ਵੀ ਪੂਰੀ ਵਧੀਆ ਓਕੇ ਆ। ਤੇ ਬਾਕੀ ਲੇਵਾ ਥੋੜਾ ਜਿਹਾ ਆਪਾਂ ਕਹਦੇ ਟਾਈਟ ਹਨਾ, ਮੂਹਰ ਨੂੰ ਜਿਹੜਾ ਜ਼ਿਆਦੇ ਜਾਂਦਾ ਤੇ ਥਣਾ ਸਪੇਸ ਪੂਰਾ ਵਧੀਆ। ਤੇ ਇੱਕ ਵਾਰੀ ਤੋਰ ਕੇ ਦਿਖਾ ਦਈਏ ਤੇ ਫੇਰ ਆਪਾਂ ਜਿਹੜੀ ਪ੍ਰੋਪਰ ਬਾਈ ਨਾਲ ਗੱਲਬਾਤ ਕਰਾਂਗੇ। ਇੱਕ ਵਾਰੀ ਝੋਟੀ ਤੁਸੀਂ ਤੁਰਦੀ ਚੈੱਕ ਕਰ ਲਓ, ਤਾਜੀ ਸੂਈ ਹੋਈ ਆ। ਤੇ ਬਾਕੀ ਸਾਰੀ ਗੱਲਬਾਤ ਬਾਈ ਨਾਲ ਕਰਾਂਗੇ, ਠੀਕ ਹੈ, ਕੀ ਮਾਲ ਮੁੱਲ ਕਰਦਾ, ਕਿੰਨਾ ਕੁ ਦੁੱਧ ਆ। ਮੂਹਰ ਨੂੰ ਜਿਹੜੀ ਝੱਕ ਜ਼ਿਆਦੇ ਆ ਲੇਵੇ ਦੀ ਹਨਾ, ਫਸਮਾ ਟਾਈਟ ਜਿਹਾ ਲੇਵਾ ਪੂਰਾ, ਚੰਗੇ ਦੁੱਧ ਵਾਲੀ ਆ। ਜੇ ਆਪਾਂ ਗੱਲ ਕਰ ਲਈਏ ਤੁਰਦੀ ਦਾ ਹਵਾਨਾ ਦਿਖਾਈ ਦਿੰਦਾ ਮੰਨ ਲਓ ਹਨਾ, ਤੇ ਪੂਰਾ ਵਧੀਆ ਹਵਾਨੇ ਦੀ ਆ। 11 ਵਾਲੀ ਮੰਡੀ ਤੇ ਪਹੁੰਚੇ ਹੋਏ ਸੀ ਮਿੱਤਰੋ, ਜਿਹੜੀ ਧਨੌਲੇ ਲੱਗਦੀ ਆ ਤੇ ਵੱਡੀ ਮੰਡੀ ਆ ਗਈ, ਪਸ਼ੂ ਵੀ ਬਹੁਤ ਆਏ ਨੇ। ਤੇ ਬਾਕੀ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਦੇ। ਉਰੇ ਜਾਏ ਬਾਈ। ਤੇ ਤਾਜੀ ਸੂਈ ਆ ਬਾਈ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਦਰਸ਼ਕਾਂ ਨੂੰ ਬੁਲਾ ਬਾਈ ਇੱਕ ਵਾਰੀ।
ਸਤਿ ਸ੍ਰੀ ਅਕਾਲ ਬਾਈ।
ਤੇ ਨਾਮ ਦੱਸੋ ਬਾਈ।
ਬਾਈ ਗੁਰਜੀਤ।
ਠੀਕ ਆ ਗੁਰਜੀਤ ਬਾਈ, ਪਿੰਡ?
ਕੋਟ ਦੋਨਾ।
ਕੋਟ ਦੋਨਾ, ਜ਼ਿਲ੍ਹਾ ਬਰਨਾਲਾ?
ਜ਼ਿਲ੍ਹਾ ਬਰਨਾਲਾ ਬਾਈ।
ਠੀਕ ਆ ਗੁਰਜੀਤ, ਨੰਬਰ ਬੋਲ ਇੱਕ ਵਾਰੀ ਬਾਈ।
8847221393।
ਠੀਕ ਆ, ਜੇ ਗੁਰਜੀਤ ਆਪਾਂ ਇਸ ਝੋਟੀ ਦੀ ਬਾਈ ਗੱਲ ਕਰ ਲਈਏ, ਪਹਿਲਾਂ ਦੱਸ ਵੀ ਘਰ ਦੀ ਆਪਣੀ ਕਿ ਵਪਾਰ ਕਰਦੇ ਆ?
ਇਹ ਲੈਤੀ ਹੋਈ ਆ ਬਾਈ।
ਵਪਾਰ ਕਰਦੇ ਆ?
ਹਾਂ ਬਾਈ।
ਸ਼ੌਂਕੀ ਆ ਜਾਂ?
ਹਾਂ ਬਾਈ।
ਠੀਕ ਆ, ਲੈ ਮਿੱਤਰੋ, ਬਾਈ ਕਹਿੰਦਾ ਲੈਤੀ ਹੋਈ ਆ, ਝੋਟੀ ਚੰਗੀ ਆ, ਠੀਕ ਆ, ਵਪਾਰ ਕਰਦੇ, ਸ਼ੌਂਕੀ ਆ, ਕੋਟ ਦੋਨੇ ਤੋਂ ਆ ਬਾਈ। ਤੇ ਗੁਰਜੀਤ, ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ 6 ਦਿਨ ਹੋ ਗਏ।
6 ਦਿਨ। ਹੁਣ ਇਸ ਟਾਈਮ ਦੁੱਧ?
ਦੁੱਧ ਬਾਈ 14 ਲੀਟਰ ਤਿਆਰ ਆ।
ਪੂਰਾ?
ਹਾਂ ਬਾਈ।
ਕੰਡਾ ਲਵਾ ਦੇਗਾ?
ਹਾਂ ਹਾਂ ਬਾਈ।
ਇੱਕ ਬੰਦਾ ਕਹੇ ਜਾਂਦਾ।
ਨਾ ਬਾਈ, ਕੰਡਾ ਲਵਾ ਕੇ।
ਠੀਕ ਆ, ਲੈ ਮਿੱਤਰੋ, ਬਾਈ ਕਹਿੰਦਾ ਕਹਿਣ ਕਰਾਉਣ ਦੀਆਂ ਗੱਲਾਂ ਨਹੀਂ, ਕੰਡਾ ਤੁਸੀਂ ਲਿਆਉਣਾ, ਠੀਕ ਆ, ਦੋ ਤਿੰਨ ਟਾਈਮ ਚਵਾਈ ਕਰ ਲਿਓ।
ਹਾਂ ਹਾਂ ਬਾਈ।
14 ਕਿਲੋ ਹੋਇਆ ਤਾਂ ਲੈ ਜਾਓ, ਨਹੀਂ ਖੜੀ ਆ।
ਨਹੀਂ, ਖੜੀ ਆ ਬਾਈ।
ਠੀਕ ਆ, ਤਾਜੀ ਸੂਈ ਆ, ਮਗਰ ਕੱਟੀ ਆ ਬਾਈ?
ਮਗਰ ਕੱਟਾ ਬਾਈ।
ਮਗਰ ਕੱਟਾ, 6 ਦਿਨਾਂ ਦੀ ਸੂਈ ਹੈ, ਦੁੱਧ 14 ਲੀਟਰ ਬਾਈ ਕਹਿੰਦਾ ਤੋਲ ਕੇ ਲੈ ਜਾਓ ਕੰਡਾ ਲਿਆ ਕੇ, ਖੁੱਲਾ ਚੈਲੰਜ ਆ। ਤੇ ਗੁਰਜੀਤ, ਮੰਨ ਲਾ ਬਾਈ ਰੇਟ ਦੀ ਗੱਲ ਆਂਦੀ ਰਹਿੰਦੀ।
ਰੇਟ ਬਾਈ 2,30,000।
2,30,000।
ਹਾਂ ਬਾਈ।
ਤਾਂ ਹੀ ਰੇਟ ਵੀ ਚੰਗਾ ਕਰਦਾ ਹਨਾ?
ਹਾਂ ਬਾਈ, ਹਾਂ।
ਠੀਕ ਆ, ਤੇ ਦੁੱਧ ਕਿੰਨਾ ਕੁ ਪਾਊ ਗੁਰਜੀਤ ਤੇਰੇ ਹਿਸਾਬ ਨਾਲ ਮੰਨ ਲਾ?
ਦੁੱਧ 16 ਲੀਟਰ ਤੱਕ ਦੇ ਦੂ ਬਾਈ।
ਪੂਰਾ?
ਹਾਂ।
15 ਪਲੱਸ ਜਾਊਗੀ?
ਹਾਂ ਹਾਂ।
15 ਪਲੱਸ ਬਾਈ ਕਹਿੰਦਾ ਜਾਊਗੀ, 16 ਦੀ ਉਮੀਦ ਹੈਗੀ। ਤੇ 2,30,000 ਬਾਈ ਨੇ ਰੇਟ ਕਰਿਆ। ਤੇ ਬਾਕੀ ਤੁਸੀਂ ਕਰੈਕਟਰ ਬਾਜੀ ਝੋਟੀ ਜਿਹੜੀ ਤੁਸੀਂ ਦੇਖ ਲਓ। ਕਿੰਨਵੇਂ ਸੂਏ ਸੀ ਬਾਈ ਇਹ?
ਇਹ ਦੂਜੇ ਸੂਏ।
ਦੂਜੇ ਸੂਏ। ਠੀਕ ਆ, ਤੇ ਗੁਰਜੀਤ ਮਾਣ ਤਾਣ ਕਿੰਨਾ ਕਰ ਦੇਂਗਾ ਬਾਈ?
ਮਾਣ ਤਾਨ ਕਰ ਦਾਂਗੇ ਵਿੱਚੋਂ 5000 ਰੁਪਇਆ।
ਪੰਜ ਥੋੜਾ?
ਹਾਂ।
ਥੋੜਾ ਬਣ।
20 ਦੀ ਮੈਂਹ ਦੇ ਦਿਆਂਗੇ ਯਾਰ।
ਠੀਕ ਆ, ਬਾਈ ਕਹਿੰਦਾ 10,000 ਰੁਪਇਆ ਕਰ ਦਾਂਗੇ, ਪੰਜ ਹੀ ਕਰਦਾ ਸੀ ਆਪਾਂ, 5000 ਹੋਰ ਕਰਾਇਆ। ਇੱਕ 2,30,000 ਰੇਟ ਆ, 10,000 ਰੁਪਇਆ ਮਾਣ ਤਾਣ ਕਰੂਗਾ, 2,20,000 ਦੀ ਬਾਈ ਕਹਿੰਦਾ ਝੋਟੀ ਦੇ ਦਿਆਂਗੇ। ਤਸੱਲੀ ਤੁਸੀਂ ਕਰਨੀ ਆ, ਦੁੱਧ ਤੋਲ ਕੇ ਦੇਖਣਾ ਕੰਡਾ ਲਿਆ ਕੇ, ਠੀਕ ਆ। ਬਾਈ ਤੇ ਰਹਿਣਾ, ਆਪਾਂ ਤੇ ਨਹੀਂ ਰਹਿਣਾ, ਆਪਾਂ ਨਾ ਕੰਮ ਆ ਦਿਖਾਉਣਾ। ਤਸੱਲੀ ਪੂਰੀ ਕਰਕੇ ਜਦੋਂ 5 ਰੁਪਈਆਂ ਦੀ ਲਾਉਣੀ ਆ ਤਾਂ ਝੋਟੀ ਪੂਰੀ ਜਾਂਚ ਪਰਖ ਕੇ ਤੁਸੀਂ ਲਿਜਾ ਸਕਦੇ ਹੋ। ਪਿੰਡ ਬਾਈ ਦਾ ਕੋਟ ਦੋਨਾ, ਜ਼ਿਲ੍ਹਾ ਬਰਨਾਲਾ। ਤੇ ਬਾਕੀ ਬਾਈ ਨਾਲ ਸੰਪਰਕ ਕਰ ਲਿਓ। ਜੀ ਤੇ ਇੱਕ ਵਾਰੀ ਨੰਬਰ ਹੋਰ ਬੋਲ ਦੇ।
8847221393।
ਬਾਈ ਨਾਲ ਸੰਪਰਕ ਕਰ ਲਿਓ।
ਕੱਟਾ ਦਿਖਾਉਣ ਲੱਗੇ ਹੁਣ ਪੂਰਾ ਟੌਪ ਦਾ ਜੈਡ ਬਲੈਕ ਹਨਾ, ਜਮਾ ਮੋਹਰਾ ਦਾ। ਤੇ ਬਾਈ ਨੇ ਵੀ ਰੀਝਾਂ ਲਾ ਕੇ ਪਾਲਿਆ ਤੇ ਕਮਾਲ ਹੀ ਕਰੀ ਪਈ ਆ ਕੱਟੇ ਦੇ ਵਿੱਚ। ਮੈਨੂੰ ਤਾਂ ਕਮੀ ਕੋਈ ਦਿਸਦੀ ਨਹੀਂ ਮਿੱਤਰੋ, ਜੇ ਤੁਹਾਨੂੰ ਕਮੀ ਦੀਂਦੀ ਆ ਕੋਈ ਤਾਂ ਜਰੂਰ ਕਮੈਂਟ ਕਰਕੇ ਦੱਸਿਓ। ਇੱਕ ਵਾਰੀ ਆਪਾਂ ਤੋਰ ਕੇ ਦਿਖਾ ਦਈਏ। ਟੈਸਟੀਕਲ ਚੈੱਕ ਕਰੋ ਬਾਈ, ਇੱਕ ਵਾਰੀ ਟੈਸਟੀਕਲ ਚੈੱਕ ਕਰੋ, ਪੂਰਾ ਜੈਡ ਬਲੈਕ ਜਮਾ ਹਨਾ, ਤੇ ਪੂਰਾ ਰੀਝਾਂ ਲਾ ਕੇ ਜਿਵੇਂ ਕਹਿੰਦੀ ਰੱਬ ਨੇ ਬਣਾਇਆ ਹੋਇਆ। ਤੇ ਰਿੰਗ ਸਿੰਗ ਆ ਪੂਰਾ ਜਮਾ। ਤੇ ਬਾਕੀ ਆਪਣੇ ਨਾਲ ਬਾਈ ਹੋਊਗਾ, ਬਾਈ ਨਾਲ ਗੱਲਬਾਤ ਕਰਾਂਗੇ ਸਾਰੀ। ਤੇ ਇੱਥੇ ਆਇਓ ਬਾਈ। ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਜੀ।
ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਓ ਇੱਕ ਵਾਰੀ।
ਸਤਿ ਸ੍ਰੀ ਅਕਾਲ ਜੀ ਸਾਰੇ ਦਰਸ਼ਕਾਂ।
ਤੇ ਬਾਈ ਨਾਮ ਦੱਸੋ ਇੱਧਰ ਮੂੰਹ ਠੀਕ ਆ, ਗੁਰਮੇਲ ਸਿੰਘ ਆ।
ਗੁਰਮੇਲ ਸਿੰਘ ਜੀ।
ਗੁਰਮੇਲ ਬਾਈ ਪਿੰਡ ਕਿਹੜਾ ਹੈਗਾ?
ਬਾਦਰਾ ਜੀ।
ਬਾਦਰਾ ਭੈਣੀ ਕਿ ਕੱਲਾ ਬਾਦਰਾ?
ਬਾਦਰਾ, ਬਾਦਰਾ ਜੀ ਇਕੱਲਾ।
ਔਰ ਭੈਣੀ ਅੱਡ ਰਹਿੰਦੀ ਆ?
ਭੈਣੀ ਅੱਡ ਰਹੇ।
ਠੀਕ ਹੈ, ਜ਼ਿਲ੍ਹਾ ਬਰਨਾਲਾ ਹਨਾ?
ਹਾਂਜੀ।
ਗੁਰਮੇਲ ਇੱਕ ਵਾਰ ਤਾਂ ਨੰਬਰ ਬੋਲ ਬਾਈ।
98783 ਜੀ 58192।
ਤੇ ਗੁਰਮੇਲ ਜੇ ਆਪਾਂ ਬਾਈ ਇਹ ਕੱਟੇ ਦੀ ਗੱਲ ਕਰ ਲਈਏ ਤੇ ਆਪਣਾ ਘਰ ਦਾ ਕਿ ਵਪਾਰ ਕਰਦੇ?
ਨਹੀਂ, ਘਰ ਦਾ ਜੀ।
ਠੀਕ ਆ। ਤੇ ਘਰੇ ਤਿਆਰ ਕਰਿਆ ਹੋਇਆ?
ਘਰੇ ਤਿਆਰ ਕਰਿਆ ਹੋਇਆ।
ਇਹਦੀ ਮਾਂ ਦਾ ਕੀ ਰਿਕਾਰਡ ਰਿਕੂਡ ਸੀ, ਕਿੰਨਾ ਕੁ ਸੀਗਾ ਦੁੱਧ?
ਇਹਦੀ ਮਾਂ ਥੱਲੇ 16 17 ਪਲੱਸ ਕਰ ਦਿੰਦੀ ਸੀ ਮੰਨ ਜੇ ਕੀ।
16 17 ਤੇ ਫਿਰਦੀ ਰਹਿੰਦੀ ਸੀ।
ਹਾਂ।
ਵੇਚਤੀ ਆਪਣੇ ਕੋਲ ਕਿ ਹੈਗੀ ਆ?
ਵੇਚਤੀ ਜੀ।
ਠੀਕ ਆ। ਕਦੋਂ ਕੁ ਵੇਚਤੀ ਸੀ?
ਉਹਨੂੰ ਹੋ ਗਏ ਮੰਨ ਆਪਾਂ 7-8 ਸਾਲ ਲਗਭਗ ਹੋ ਗਏ ਮੰਨ।
ਠੀਕ ਆ। ਤੇ ਰੋਕ ਲਾਉਣਾ।
ਯਾਰ ਮੈਂ ਦਲਾਲੀ ਲੈਣੀ ਆ 500 ਰੁਪਇਆ ਕਹਿ ਕੇ। ਦਲਾਲੀ ਦੇ ਮੈਂ ਤਾਂ 1000 ਘੱਟ ਨਾ ਨਾ, ਉਹ ਲੈਣੀ ਲੈਣੀ ਅਸੀਂ ਮੰਡੀ ਵਾਲਿਆਂ ਨੇ। ਚੱਲ ਛੱਡ ਦੇ, ਛੱਡ ਦੇ। 1000 ਘੱਟ
ਕਿੰਨੇ ਕੁ ਦੀ ਸੇਲ ਕਰਤੀ ਸੀ ਆਪਾਂ ਉਹ?
ਉਹ 2.5 ਲੱਖ ਦੀ ਜੀ।
2.5 ਲੱਖ ਦੀ, ਚੰਗੀ ਸੀ ਫਿਰ ਤਾਂ ਹਨਾ?
ਹਾਂਜੀ, ਪੂਰੀ ਚੰਗੀ ਮੱਝ ਸੀ।
ਤੇ ਇਹ ਮੰਨ ਲਾ ਹੁਣ ਬਾਈ ਕਿੰਨੇ ਟਾਈਮ ਦਾ ਹੋ ਗਿਆ ਗੁਰਮੇਲ?
ਇਹ
28 ਦਾ, 28 ਮਹੀਨੇ ਦਾ ਮੰਨ ਕੇ ਚੱਲ ਵੀ 2.5 ਕੁ ਸਾਲ ਹਨਾ?
ਹਾਂਜੀ ਹਾਂ।
ਢਾਈ ਦੰਦ ਤੋੜ ਕੇ ਕਿ ਹੈਗੇ ਆ? ਤੋੜ ਗਿਆ ਫਿਰ ਤਾਂ ਬਾਈ 2.75 ਦਾ ਲੰਘ ਗਿਆ। 2.5 ਸਾਲਾਂ ਤੋਂ ਨਾ ਮੰਨ ਲਾ 2.75, ਤਿੰਨ ਦੇ ਵਿਚਾਲੇ ਦੰਦ ਤੋੜ ਦਿੰਦਾ। 2.5 ਸਾਲਾਂ ਤੋਂ ਉੱਪਰ ਤੋੜਦਾ ਹੁੰਦਾ ਕਦੇ ਵਾਸਤੇ ਵੀ। ਤੇ 2.5 ਸਾਲ ਦੀ ਉਮਰ ਹੈ ਇਹਦੀ, ਥੋੜਾ ਜਿਹਾ ਉੱਤੇ ਲਾ ਲਓ। ਠੀਕ ਆ। ਤੇ ਬਾਈ ਗੁਰਮੇਲ ਮੰਨ ਲਾ ਹੁਣ ਡਾਇਰੈਕਟ ਕ੍ਰਾਸ ਚੱਲਦੀ ਹੈ ਕਿ ਚੱਲਦੀ ਨਹੀਂ? ਕਰਾਉਣੇ ਕ੍ਰਾਸ?
ਨਹੀਂ ਜੀ।
ਅੱਛਾ, ਛੱਡੇ ਨੇ ਜੀ?
ਛੱਡੇ ਨਹੀਂ ਜੀ।
ਛੋਟਾ ਵੀ।
ਹਾਂਜੀ।
ਤੇ ਅੱਜ ਆਪਣਾ ਮਨ ਬਣ ਗਿਆ ਮੰਨ ਲਾ ਵੀ ਸੇਲ ਕਰਨ ਦਾ?
ਹਾਂਜੀ।
ਵੀ ਆਪਾਂ ਜੇ ਚੰਗੇ ਰੁਪਈਏ ਲੱਗੇ ਤਾਂ ਵੇਚ ਦਾਂਗੇ।
ਹਾਂਜੀ ਹਾਂ।
ਠੀਕ ਹੈ, ਇੱਕ ਵਾਰੀ ਬਾਈ ਤੋਰ ਦਿਓ ਮਾੜਾ ਜਿਹਾ, ਤੋਰ ਦੋਗੇ? ਤੋਰ ਕੇ ਦਿਖਾਓ। ਤੇ ਕੱਟਾ ਮਿੱਤਰੋ ਪੂਰਾ ਜੈਡ ਬਲੈਕ ਆ ਤੇ ਇਹਦੀ ਮਾਂ ਦਾ ਵੀ ਚੰਗਾ ਰਿਕਾਰਡ ਸੀਗਾ, 16 17 ਤੇ ਬਾਈ ਕਹਿੰਦਾ ਫਿਰਦੀ ਰਹਿੰਦੀ ਸੀ। ਤੇ 2.5 ਲੱਖ ਦੀ ਬਾਈ ਦੀ ਮਾਂ ਜਿਹੜੀ ਕੱਟੇ ਦੀ ਬਾਈ ਨੇ ਵੇਚੀ ਸੀਗੀ। ਤੇ ਇੱਕ ਵਾਰੀ ਚੈੱਕ ਕਰੋ ਤੁਰਦਾ ਤੁਸੀਂ, ਟੈਸਟੀਕਲ ਕੋਈ ਐ ਨਹੀਂ ਹੈਗਾ ਵੀ ਕਈ ਵਾਰ ਲੰਬੇ ਜਿਹੇ ਹੁੰਦੇ ਹਨਾ। ਤੇ ਪੂਰਾ ਸ਼ੌਕੀਨ ਕੱਟਾ ਹਜੇ ਕਹਿੰਦਾ ਬਾਈ ਕਹਿੰਦਾ ਕ੍ਰਾਸਿੰਗ ਤੇ ਛੱਡਿਆ ਨਹੀਂ ਹੈਗਾ। ਤੇ ਬਾਕੀ ਮੋੜ ਦੇ। ਤੇ ਜਿਵੇਂ ਆਪਾਂ ਕਹੀਏ ਹਨਾ ਕਿ ਕਿਸੇ ਭਰਾ ਨੇ ਮੰਨ ਲਾ ਵਧੀਆ ਰੱਖ ਕੇ ਟੀਕੇ ਤਿਆਰ ਕਰਾਉਣੇ ਹੁੰਦੇ ਆ ਜਾਂ ਬਰੀਡਬਾਜੀ ਮੰਨ ਲਾ ਕੰਮ ਕਰਨਾ ਹੁੰਦਾ, ਤੇ ਜੇ ਆਪਾਂ ਗੱਲ ਕਰ ਲਈਏ ਤਾਂ ਆਪਾਂ ਘਰੇਲੂ ਪਿੰਡ ਦੇ ਵਿੱਚ ਹਨਾ ਕੱਟਾ ਰੱਖ ਲਈ ਡੇਅਰੀ ਫਾਰਮ ਤੇ ਜਾਂ ਨਸਲ ਸੁਧਾਰ ਵਾਸਤੇ, ਤਾਂ ਉਹਦੇ ਵੀ ਚੰਗਾ ਜਿਹੜਾ ਬੰਦਾ ਮੁਨਾਫਾ ਕਮਾ ਸਕਦਾ ਹਨਾ। ਤੇ ਵਧੀਆ ਡਾਇਰੈਕਟ ਕ੍ਰਾਸਿੰਗ ਤੇ ਵੀ ਕੋਈ ਮਾੜੀ ਗੱਲ ਨਹੀਂ ਹੈਗੀ ਜੇ ਬਰੀਡ ਸੁਧਾਰਨ ਦੇ ਵਿੱਚ ਆਪਾਂ ਛੱਡਦੇ ਹਾਂ।
ਤੇ ਗੁਰਮੇਲ ਬਾਈ, ਰਹਿੰਦੀ ਗੱਲ ਆ ਜਾਂਦੀ ਆ ਰੇਟ ਤੇ।
ਹਾਂਜੀ।
ਰੇਟ ਕੀ ਕਰਤਾ?
1.25 ਲੱਖ ਰੁਪਏ ਜੀ।
1.25 ਲੱਖ ਰੁਪਿਆ। ਮਾਨਤਾਨ ਕਿੰਨਾ ਕਰੇਗਾ?
ਹੈ ਜੀ?
ਮਾਨਤਾਨ।
ਮਾਨ ਤਾਂ ਆਪਣੀ ਖੁਸ਼ੀ ਨਾਲ ਕਰ ਦਾਂਗੇ ਜੀ, ਵਧੀਆ ਬੰਦੇ।
ਠੀਕ ਆ, ਜਦੋਂ ਆਪਣਾ ਕੋਈ ਗੱਲਬਾਤ ਬਣੀ।
ਕੋਈ ਬੰਦਾ ਸ਼ੌਂਕ ਤੇ
ਸ਼ੌਂਕੀ ਬੰਦਾ ਕੋਈ ਪਾਲਣ ਵਾਲਾ ਆ ਜੇ, ਉਹਨੂੰ ਆਪਾਂ ਮਾਨਤਾਨ ਵੀ ਕਰ ਦਾਂਗੇ। ਠੀਕ ਆ, ਰੇਟ ਬਾਈ 1.25 ਲੱਖ ਆ ਕੱਟੇ ਦਾ। ਠੀਕ ਆ, ਬਾਈ ਕਹਿੰਦਾ ਕੋਈ ਪਾਲਣ ਵਾਲਾ ਭਰਾ ਲੈ ਜੇ ਤਾਂ ਆਪਾਂ ਉਹੋ ਜਿਹਾ ਮਾਨਤਾਨ ਉਹਨੂੰ ਵਧੀਆ ਕਰਕੇ ਤੋਰਾਂਗੇ। ਬਾਕੀ ਉਰਾਂ ਜੇ ਬਾਈ, ਇੱਕ ਵਾਰੀ ਗੁਰਮੇਲ ਨਾਲ ਤੁਸੀਂ ਸੰਪਰਕ ਕਰ ਲਿਓ ਮਿੰਟ ਤੋਂ, ਧਨੌਲੇ ਪਸ਼ੂ ਮੰਡੀ ਤੇ ਲੈ ਕੇ ਪਹੁੰਚੇ। ਗੁਰਮੇਲ, ਇੱਕ ਵਾਰੀ ਨੰਬਰ ਹੋਰ ਬੋਲ ਦੇ।
98783 ਜੀ 58192।
ਠੀਕ ਹੈ, 2.5 ਸਾਲਾਂ ਤੋਂ 2.75 ਸਾਲ ਦੇ ਵਿਚਾਲੇ ਕੱਟਾ ਗਾ, ਮੋਹਰਾ ਨਸਲ ਦਾ, ਜੈਡ ਬਲੈਕ ਆ, ਮਾਂ ਦਾ ਚੰਗਾ ਰਿਕਾਰਡ ਸੀ। ਤੇ ਬਾਕੀ ਬਾਈ ਕਹਿੰਦਾ ਸੀਮਨ ਥੋੜਾ ਜਿਹਾ ਸਾਨੂੰ ਐ ਨਹੀਂ ਪਤਾ ਵੀ ਕਿਹੜਾ, ਲਿਖਿਆ ਜ਼ਰੂਰ ਪਿਆ ਘਰੇ, ਹਨਾ ਬਾਈ?
ਹਾਂਜੀ।
ਤੇ ਕਈ ਵਾਰ ਅਗਲਾ ਕਹਦੇ, ਦਿਖਾ ਦਾਂਗੇ ਆਪਾਂ।
ਹਾਂਜੀ, ਦਿਖਾ ਦਾਂਗੇ।
ਠੀਕ ਆ, ਪੂਰਾ ਰਿਕਾਰਡ ਕਹਿੰਦਾ ਦੇ ਦਾਂਗੇ। ਬਾਕੀ ਤੁਸੀਂ ਬਾਈ ਗੁਰਮੇਲ ਨਾਲ ਸੰਪਰਕ ਕਰ ਲਿਓ।